ਆਹ ਫਸਲ ਤੁਹਾਨੂੰ ਵੇਖਣ ਨੂੰ ਚੰਗੀ ਲੱਗ ਰਹੀ ਹੈ, ਕੰਬਾਈਨ ਲੱਗੀ ਵੀ ਸੋਹਣੀ ਲੱਗ ਰਹੀ ਹੈ ਔਰ ਤੁਸੀਂ ਵੇਖ ਰਹੇ ਹੋ ਕਿ ਫਸਲ ਬਹੁਤ ਚੰਗੀ ਆ। ਉਹ ਦੱਸ ਦਈਏ ਕਿ ਇਹਦੇ ਉੱਤੋਂ ਦੀ ਪੰਜ ਪੰਜ ਫੁੱਟ, ਸੱਤ ਸੱਤ ਫੁੱਟ ਪਾਣੀ ਲੰਘ ਗਿਆ ਸੀ ਔਰ ਫਸਲ ਵੇਖਣ ਨੂੰ ਵੀ ਚੰਗੀ ਹੈ, ਕੰਬਾਈਨ ਵੀ ਲੱਗੀ ਹੋਈ ਹੈ, ਬਿਲਕੁਲ ਸਾਫ਼ ਖੜੀ ਹੈ, ਡਿੱਗੀ ਵੀ ਨਹੀਂ। ਤੇ ਝਾੜ ਦੱਸਦੀ ਹੈ ਕੀ ਨਿਕਲ ਰਿਹਾ ਇਸ ਦੇ ਵਿੱਚੋਂ, ਫਸਲ ਕਿੰਨੀ ਨਿਕਲ ਰਹੀ ਆ। ਸੱਤ ਕਨਾਲਾ ਥਾਂ ਵੱਢਿਆ ਗਿਆ, ਇੱਕ ਕਿੱਲੇ ਦੇ ਕਰੀਬ ਵੱਢਿਆ ਗਿਆ ਤਾਂ ਸਿਰਫ ਦੋ ਕੁਇੰਟਲ ਨਿਕਲੇ ਆ। ਦੋ ਕੁਇੰਟਲ ਦਾਣੇ ਜਦੋਂ ਵਿੱਚੋਂ ਨਿਕਲਦੇ ਆ ਤਾਂ ਫਿਰ ਕਿਸਾਨ ਦੇ ਪੱਲੇ ਕੀ ਪੈ ਗਿਆ? ਕਿਸਾਨ ਨੂੰ ਉਸ ਦਾ ਖਰਚਾ ਵੀ ਨਹੀਂ ਮੁੜਿਆ ਜੋ ਕੰਬਾਈਨ ਲੱਗੀ ਹੋਈ ਏ। ਬਾਕੀ ਖਰਚੇ ਤਾਂ ਬਹੁਤ ਦੂਰ ਦੀ ਗੱਲ ਹੈ, ਲੇਕਿਨ ਜੋ ਕੰਬਾਈਨ ਲੱਗੀ ਏ ਉਸ ਦਾ ਖਰਚਾ ਤਾਂ ਨਿਕਲਣਾ ਚਾਹੀਦਾ ਸੀ। ਇਹ ਮੌਕੇ ਦਾ ਖਰਚਾ ਵੀ ਨਹੀਂ ਦੇ ਸਕਦਾ ਕਿਸਾਨ। ਔਰ ਇਹ ਹਾਲਾਤ ਨੇ ਖੜੀਆਂ ਫਸਲਾਂ ਦੇ ਜਿਨ੍ਹਾਂ ਦੇ ਉੱਪਰ ਦੀ ਪਾਣੀ ਲੰਘ ਗਿਆ ਸੀ। ਕਹਿੰਦੇ ਜੀ ਬਰਸਾਤ ਦੇ ਨਾਲ ਜੋ ਪਾਣੀ ਹੜ੍ਹਾਂ ਦਾ ਆਇਆ ਸੀ, ਉਸ ਪਾਣੀ ਨਾਲ ਫਸਲਾਂ ਢਹਿ ਗਈਆਂ, ਵਹਿ ਗਈਆਂ, ਟੁੱਟ ਗਈਆਂ, ਲੇਕਿਨ ਆਹ ਫਸਲਾਂ ਖੜੀਆਂ ਸੀ। ਤਾਂ ਖੜੀਆਂ ਦਾ ਵੀ ਇੰਨਾ ਨੁਕਸਾਨ ਹੈ ਕਿ ਜਦੋਂ ਹੜ੍ਹ ਦਾ ਪਾਣੀ ਲੰਘ ਗਿਆ ਤਾਂ ਉਹ ਬਿਲਕੁਲ ਖਤਮ ਕਰ ਗਿਆ। ਔਰ ਜਦੋਂ ਸਾਡੇ ਕੋਲ ਤਸਵੀਰਾਂ ਪਹੁੰਚੀਆਂ ਤਾਂ ਫਿਰ ਅਸੀਂ ਵੀ ਹੈਰਾਨ ਹੋ ਗਏ ਔਰ ਤੁਸੀਂ ਵੀ ਇਸ ਦੇ ਅੰਦਾਜ਼ੇ ਲਗਾ ਲਓ ਕਿ ਜਿਹੜੇ ਵੀ ਕੋਈ ਅੱਗੇ ਆਪਣੀ ਫਸਲ ਵੱਢਣਾ ਚਾਹੁੰਦੇ ਆ ਤੇ ਉਹ ਅੰਦਾਜ਼ਾ ਲਗਾ ਲੈਣ ਕਿ ਜੇ ਪਾਣੀ ਲੰਘਿਆ ਏ ਤਾਂ ਨੁਕਸਾਨ ਸਮਝ ਲਓ ਹੋ ਚੁੱਕਾ ਏ। ਤਾਂ ਇਹ ਪਿੰਡ ਭੁੱਲੇ ਦੀਆਂ ਤਸਵੀਰਾਂ ਨੇ ਔਰ ਜ਼ਿਲ੍ਹਾ ਗੁਰਦਾਸਪੁਰ ਦਰੰਗਲਾ ਸ਼ਹਿਰ ਦੇ ਪਿੰਡ ਭੁੱਲਾ, ਇਹ ਭੁੱਲੇ ਪਿੰਡ ਦੀਆਂ ਤਸਵੀਰਾਂ ਨੇ। ਔਰ ਦੱਸ ਦਈਏ ਕਿ ਉਹ ਕਿਸਾਨ ਮਜਬੂਰੀ ਵਸ ਕਹਿ ਰਿਹਾ ਸੀ ਕਿ ਵੇਖੋ ਸਾਡੇ ਹਾਲਾਤ, ਸਾਨੂੰ ਕੀ ਬਚਿਆ, ਫਸਲ ਖੜੀ ਸੀ, ਅਸੀਂ ਸੋਚਦੇ ਸੀ ਕਿ ਬਚਾਅ ਹੋ ਗਿਆ, ਸਾਡੀ ਖੜ ਗਈ ਏ, ਪਾਣੀ ਲੰਘ ਗਿਆ ਉੱਪਰ ਦੀ ਕੋਈ ਨਹੀਂ, ਲੇਕਿਨ ਪਾਣੀ ਖਤਮ ਕਰ ਗਿਆ ਸਭ ਕੁਝ, ਪੱਤਲ ਪਾ ਗਿਆ ਝੋਨੇ ਦੇ ਉੱਤੇ, ਬਿਲਕੁਲ ਦਾਣੇ ਖਤਮ ਕਰ ਦਿੱਤੇ। ਔਰ ਦੋ ਕੁਆਂਟਲ ਕਿੱਲੇ ਦੇ ਸੱਤ ਕਨਾਲਾਂ ਥਾਂ ਵਿੱਚੋਂ ਦੋ ਕੁਆਂਟਲ ਨਿਕਲੇ ਆ। ਤਾਂ ਬਾਕੀ ਕਿਸਾਨਾਂ ਦੇ ਵੀ ਇਹੀ ਹਾਲਾਤ ਹੋਣਗੇ। ਹੁਣ ਅਸੀਂ ਕਿਸਾਨ ਜਥੇਬੰਦੀਆਂ ਨੂੰ ਔਰ ਜਿੰਨੀਆਂ ਵੀ ਆਪਣੀਆਂ ਹੋਰ ਜਥੇਬੰਦੀਆਂ, ਸਿੰਗਰ ਭਰਾ ਆਏ ਨੇ, ਹੀਰੋ ਆਏ ਨੇ, ਉਹਨਾਂ ਸਾਰਿਆਂ ਨੂੰ ਬੇਨਤੀ ਆ ਵੀ ਇਹਨਾਂ ਭਰਾਵਾਂ ਦਾ ਵੀ ਬਿਲਕੁਲ ਹਾਲਾਤ ਜਾਣੇ ਜਾਣ। ਇਹਨਾਂ ਵੀ ਭਰਾਵਾਂ ਨੇ ਠੇਕੇ ਤੇ ਜ਼ਮੀਨਾਂ ਲਈਆਂ ਹੋਈਆਂ, ਇਹਨਾਂ ਭਰਾਵਾਂ ਨੇ ਵੀ ਜੋ ਜ਼ਮੀਨਾਂ ਉਹਨਾਂ ਉੱਤੇ ਖਰਚੇ ਕਰੇ ਨੇ, ਇਹ ਸਾਰੇ ਖਰਚੇ ਇਹਨਾਂ ਦੇ ਨਹੀਂ ਨਿਕਲ ਰਹੇ ਔਰ ਇਹਨਾਂ ਵੱਲ ਵੀ ਇੱਕ ਇੱਕ ਵਾਰ ਝਾਤ ਜ਼ਰੂਰ ਮਾਰੀ ਜਾਏ। ਔਰ ਸਰਕਾਰਾਂ ਨੂੰ ਬੇਨਤੀ ਹੈ ਕਿ ਇਹਨਾਂ ਦੀ ਵੀ ਗਿਰਦਾਵਰੀ ਜ਼ਰੂਰ ਕੀਤੀ ਜਾਵੇ। ਔਰ ਤੁਹਾਨੂੰ ਮੌਕੇ ਦੀਆਂ ਅਸੀਂ ਤਸਵੀਰਾਂ ਵਿਖਾ ਦਿੱਤੀਆਂ ਕਿ ਪਿੰਡ ਭੁੱਲੇ ਦੀਆਂ ਨੇ, ਜੋ ਦਰੰਗਲੇ ਦੇ ਕੋਲ ਪੈਂਦਾ ਪਿੰਡ ਆ, ਦਰੰਗਲੇ ਕਸਬੇ ਦੇ ਕੋਲ ਇਸ ਭੁੱਲੇ ਪਿੰਡ ਦੀਆਂ ਤਸਵੀਰਾਂ ਨੇ। ਔਰ ਬਹੁਤ ਹੀ ਇਸ ਵੇਲੇ ਮਾੜੇ ਹਾਲਾਤ ਹੈ ਕਿਸਾਨੀ ਦੇ ਔਰ ਕਿਸਾਨਾਂ ਦੇ ਇਸ ਵੇਲੇ ਜਿਵੇਂ ਮੰਦੜੇ ਚੱਲ ਰਹੇ ਆ। ਪਹਿਲਾਂ ਤਾਂ ਹੜ੍ਹ ਨੇ, ਬਰਸਾਤ ਨੇ ਹਾਲਾਤ ਮਾੜੇ ਕਰ ਦਿੱਤੇ, ਤਾਂ ਹੁਣ ਜਿਹੜੀ ਫਸਲ ਬਚੀ ਸੀ ਉਸ ਦਾ ਵੀ ਝਾੜ ਜਿਹੜਾ ਬਿਲਕੁਲ ਖਤਮ ਹੋ ਗਿਆ। ਬਿਲਕੁਲ ਤੁਹਾਡੇ ਸਾਹਮਣੇ ਤਸਵੀਰਾਂ ਪੇਸ਼ ਕਰ ਦਿੱਤੀਆਂ। ਔਰ ਭੁੱਲੇ ਪਿੰਡ ਵਿੱਚ ਜਾ ਕੇ ਜਦੋਂ ਮਰਜ਼ੀ ਤੁਸੀਂ ਗਿਰਦਾਵਰੀ ਜਿਹੜੀ ਆ ਉਹ ਕਰਵਾ ਸਕਦੇ ਹੋ ਕਿ ਜਿਹੜੀ ਗਿਰਦਾਵਰੀ ਆ ਭੁੱਲੇ ਪਿੰਡ ਦੀ, ਉਸ ਵਿੱਚੋਂ ਫਸਲਾਂ ਕੀ ਨਿਕਲ ਰਹੀਆਂ ਨੇ ਔਰ ਬਾਕੀ ਪਿੰਡਾਂ ਦੇ ਵੀ ਕੀ ਹਾਲਾਤ ਨੇ। ਜਿੰਨੇ ਵੀ ਜਵਾਹਰ ਨਵੋਦਿਆ ਵਿਦਿਆਲਿਆ ਦੀ ਤਰਫ ਪੈਣ ਵਾਲੇ ਪਿੰਡ ਜਿਵੇਂ ਦਬੂੜੀ ਆ ਤਾਂ ਉਮਰਪੁਰਾ, ਇਹਨਾਂ ਪਿੰਡਾਂ ਦੇ ਸਾਰਿਆਂ ਦੇ ਹਾਲਾਤ ਇਸੇ ਤਰ੍ਹਾਂ। ਔਰ ਇਹ ਵੀਡੀਓ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਇਸ ਨੂੰ ਕਮੈਂਟ ਕਰ ਦਿਓ ਔਰ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।